पंधेर वाला ग्रुप है या डल्लेवाल वाला ग्रुप है, वो अभी तक शामिल नहीं हुए हैं। कोशिश कर रहे हैं, आपके माध्यम से भी हम उनको न्योता दे रहे हैं कि ये आंदोलन जो है ये मिल के लड़ना चाहिए। इस पर कॉमन कमेटी बना के वो कॉमन कमेटी आंदोलन लड़े तो ज़्यादा वजनदार आंदोलन रहेगा।
ਕਿਸੇ ਦੀ ਅਪੀਲ ਇਗਨੋਰ ਨਹੀਂ ਕਰਦੇ ਹੈਗੇ, ਸਹੀ ਗੱਲ ਆ, ਇਕੱਠੇ ਹੋ ਕੇ ਲੜਨਾ ਚਾਹੀਦਾ।
अभी SKM के साथ तो हमारा समझौता हो गया है, उनके साथ तो हम इकट्ठे हैं, लेकिन अभी जो दूसरे ग्रुप हैं, जो पंधेर वाला ग्रुप है या डल्लेवाल वाला ग्रुप है, वो अभी तक शामिल नहीं हुए हैं। कोशिश कर रहे हैं, आपके माध्यम से भी हम उनको न्योता दे रहे हैं कि ये आंदोलन जो है ये मिल के लड़ना चाहिए। इस पर कॉमन कमेटी बना के वो कॉमन कमेटी आंदोलन लड़े तो ज़्यादा वजनदार आंदोलन रहेगा।
Gurnam singh charuni ਵੀ ਅਪੀਲ ਕਰ ਰਹੇ ਸੀ ਕਿ ਮੈਂ ਪੰਧੇਰ ਜੀ ਨੂੰ ਤੇ ਡੱਲੇਵਾਲ ਨੂੰ ਅਪੀਲ ਕਰਦਾ ਕਿ ਇਕੱਠੇ ਹੋ ਕੇ ਅੰਦੋਲਨ ਲੜੀਏ, ਕਿਉਂਕਿ ਜਿਹੜੀਆਂ ਕਿ ਮੰਗਾਂ ਤਾਂ ਕਿਸਾਨੀ ਲਈ ਨੇ।
ਦੇਖੋ, ਸਾਰਿਆਂ ਦੀ ਅਪੀਲ ਮਹੱਤਵਪੂਰਨ ਹੈ, ਕਿਸੇ ਦੀ ਅਪੀਲ ਇਗਨੋਰ ਨਹੀਂ ਕਰਦੇ ਹੈਗੇ, ਸਹੀ ਗੱਲ ਆ, ਇਕੱਠੇ ਹੋ ਕੇ ਲੜਨਾ ਚਾਹੀਦਾ। ਬਸ ਬਹੁਤਾ ਕੋਈ ਨਹੀਂ, ਉਹ ਵੀ ਸੰਘਰਸ਼ ਕਰਨਾ ਚਾਹੁੰਦੇ, ਆਪਾਂ ਵੀ ਸੰਘਰਸ਼ ਕਰਨਾ ਚਾਹੁੰਦੇ, ਪੋਜੀਸ਼ਨਾਂ ਦਾ ਫਰਕ ਆ। ਉਹ ਚਾਹੁੰਦੇ ਆ ਵੀ ਇੱਕ ਦਿਨ ਦਾ ਦਿੱਲੀ ਕਰ ਲਿਆ ਜਾਵੇ, ਜਾਂ ਕੋਈ ਇੱਕ ਦਿਨ ਦਾ ਜਾਂ 3 ਦਿਨ ਦੀ ਕੋਈ ਰਾਜਧਾਨੀ ਘੇਰ ਲਈ ਜਾਵੇ, ਜਾਂ ਕੋਈ ਇੱਕ ਦੋ ਦਿਨ ਦਾ Punjab 'ਚ ਕੰਮ ਕਰ ਲਿਆ ਜਾਵੇ, ਉਹਨੇ ਫੇਰ ਸਾਲ ਆ ਕੇ ਫੇਰ ਆਇਆ ਜਾਵੇ, ਫਿਰ ਸਾਲ ਆਇਆ ਜਾਵੇ, ਫੇਰ ਆਇਆ ਜਾਵੇ। ਉਹਨਾਂ ਦੀ ਹੈਗੀ ਆ ਵੀ ਮੰਗਾਂ ਦਾ ਪ੍ਰਚਾਰ ਪ੍ਰੋਪਗੈਂਡਾ, ਹਰ ਹਰ ਦਾ ਨੀਤੀ ਹੁੰਦੀ ਵੀ ਮੰਗਾਂ ਦਾ ਪ੍ਰਚਾਰ ਪ੍ਰੋਪਗੈਂਡਾ ਕਰਨਾ। ਬਈ ਸਾਡਾ ਹੈਗਾ ਵੀ ਪ੍ਰਚਾਰ ਪ੍ਰੋਪਗੈਂਡਾ ਤੇ ਬਹੁਤ ਹੋ ਗਿਆ, ਇੱਕ ਮੋਰਚਾ ਲਾ ਕੇ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਕੇ ਮੰਗਾਂ ਮਨਾਉਣਾ, ਬਸ ਦੋ ਗੱਲਾਂ ਦਾ ਫਰਕ ਆ। ਹੁਣ ਕੁੱਲ ਏਕਤਾ ਦੇ ਵਿੱਚ ਬਾਹਲਾ ਫਰਕ ਨਹੀਂ ਹੈਗਾ। ਸੰਘਰਸ਼ ਉਹ ਵੀ ਕਰਨਾ ਚਾਹੁੰਦੇ, ਉਹਨਾਂ ਦਾ ਅੱਡ ਸੰਘਰਸ਼ ਕਰਨ ਦਾ ਤਰੀਕੇਕਾਰ ਆ, ਸਾਡਾ ਅੱਡ ਆ। ਸਾਡਾ ਮੋਰਚਾ ਲਾ ਕੇ ਪੱਕਾ ਮੋਰਚਾ ਮੱਲ ਕੇ ਕਰਨਾ। ਜਿੱਦਣ ਇਹ ਗੱਲ ਦੀ ਨੇੜਤਾ ਬਣ ਜੂਗੀ, ਨੇੜਤਾ ਹੋ ਜੂਗੀ, ਉਹ ਵੀ ਕੋਈ ਬਾਰਡਰ ਮੱਲ ਲੈਣਗੇ, ਅਗਲੀਆਂ ਗੱਲਾਂ ਫੇਰ ਹੋ ਜਾਣਗੀਆਂ।